ਏਤੇ ਔਗਣ ਹਮਾਰੇ ਦਇਆ ਕਰੋ, ਕਿਛ ਮੇਰਿਓ ਪਾਪ ਦੁੱਖ ਦੇ ਪੱਥਰ ਤਾਰੇ। ਬਲਿਹਾਰੀ ਗੁਰ ਆਪਣੇ ਦਿਉਹਾਰੀ ਸਦਵਾਰਾ। ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਮਹੱਲਾ ਦੂਜਾ। ਜਿਸ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰਾ। ਬਡਾਣੇ ਦੀ ਧਰਤੀ ਨੂੰ ਜਿਸਨੇ ਭਾਗ ਆਣ ਕੇ ਲਾਇਆ, ਇਹ ਰੂਪ ਅੱਲਾ ਦਾ ਪੜ੍ਹ ਕੇ ਭੀਖਮ ਸ਼ਾਹ ਫਰਮਾਇਆ। ਇਹ ਰੂਪ ਅੱਲਾ ਦਾ ਪੜ੍ਹ ਕੇ ਭੀਖਮ ਸ਼ਾਹ ਫਰਮਾਇਆ। ਆਓ ਕੁਛ ਦਾਦੀ ਨਾਨਕੀ ਦੀ ਜਾਵੇ ਪੋਤੇ ਤੋਂ ਬਲਿਹਾਰੀ। ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰਨ ਲੱਖ ਵਾਰੀ। ਬਡਾਣੇ ਦੀ ਧਰਤੀ ਨੂੰ ਜਿਸਨੇ ਭਾਗ ਆਣ ਕੇ ਲਾਇਆ, ਇਹ ਰੂਪ ਅੱਲਾ ਦਾ ਪੜ੍ਹ ਕੇ ਭੀਖਮ ਸ਼ਾਹ ਫਰਮਾਇਆ। ਕੁਛ ਦਾਦੀ ਨਾਨਕੀ ਦੀ ਜਾਵੇ ਪੋਤੇ ਤੋਂ ਬਲਿਹਾਰੀ। ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰਨ ਲੱਖ ਵਾਰੀ। ਬਡਾਣੇ ਤੋਂ ਅਨੰਦਪੁਰ ਨੂੰ ਤੇਰੇ ਹੁਕਮ ਪਿਤਾ ਦਾ ਪਾ ਕੇ, ਲੱਖਾਂ ਨੂੰ ਦਰਸ਼ਨ ਦੇ ਮਰਮਾ ਦਿਓ ਬੰਬੇਟੇ ਲਾ ਕੇ। ਫਿਰ ਛੱਡ ਪੰਜਾਬ ਕੁਰੇ ਕੁਰਹਨ ਉਜਾੜਨ ਨੂੰ ਬੰਦਾ ਫੇਤਾ ਕਰਕੇ ਚਾਰੀ। ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰਨ ਲੱਖ ਵਾਰੀ। ਓ ਕਸ਼ਮੀਰੀ ਜੋ ਪੰਡਤਾਂ ਨੇ ਆ ਕੇ ਜਾ ਕਰੀਆਂ ਅਰਦਾਸਾਂ, ਹੱਥ ਚ ਫਲੀ ਡਾਬਰ ਦੇ ਕਰਨ ਦੀ ਖੂਦ ਆਉਂਦੀਆਂ ਫੁੰਮੀਆਂ ਰਾਸ਼ਾਂ। ਜਾਂ ਧਰਮ ਤੇ ਮੰਦਰਾਂ ਨੂੰ ਬੰਦੇ ਤਾਰੇ ਪੇ ਸਰਕਾਰੀ। ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰਨ ਲੱਖ ਵਾਰੀ। ਆਓ ਜਾ ਜੀਤ ਜੁਝਾਰ ਜਦੋਂ ਰਣ ਵਿੱਚ ਹੱਥ ਸ਼ਹੀਦੀ ਪਾ ਗਏ, ਚਮਕੌਰ ਗੜ੍ਹੀ ਛੱਡ ਕੇ ਜਦ ਗੁਰ ਮਾਛੀਵਾੜੇ ਆ ਗਏ। ਆਓ ਜਦ ਹੱਸਦਾ ਜਖਦਾ ਦਾ ਹੋਣੀ ਕਮੇ ਨਾ ਚੋਜ ਖਲਾਰੀ। ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰਨ ਲੱਖ ਵਾਰੀ।
ਕਿਆ ਬਾਤ।
ਏਕੇ ਔਗਣ ਹਮਾਰੇ, ਦਇਆ ਕਰੋ ਕਿਛ ਮੇਰਿਓ ਪਾਪ, ਦੁੱਖਾਂ ਦੇ ਪੱਥਰ ਤਾਰੇ। ਬਲਹਾਰੀ ਗੁਰ ਆਪਣੇ ਦਿਉਹਾੜੀ ਸਦਵਾਰਾ।
ਕਿਆ ਬਾਤ।
ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨ ਲਾਗੀ ਵਾਰ। ਮਹੱਲਾ ਦੂਜਾ। ਜੇ ਸੋ ਚੰਦਾ ਉਗਵੈ, ਸੂਰਜ ਚੜੇ ਹਜ਼ਾਰ। ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰਾ। ਅਗਣੇ ਦੀ ਧਰਤੀ ਨੂੰ ਜਿਸਨੇ ਭਾਗ ਆਣ ਕੇ ਲਾਇਆ, ਇਹ ਰੂਪ ਅੱਲਾ ਦਾ ਪੜ ਕੇ ਭੀਖਮ ਸ਼ਾਹ ਫਰਮਾਇਆ।